ਹੈਲੋ ਫਰੈਂਡਸ, ਅੱਜ ਹਾਰਟ ਅਟੈਕ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਸਮਝਦੇ ਹਾਂ ਕਿ ਹਾਰਟ ਅਟੈਕ ਹੁੰਦਾ ਕੀ ਹੈ। ਬੇਸਿਕਲੀ ਹਾਰਟ ਅਟੈਕ ਕੀ ਚੀਜ਼ ਹੈ? ਹਾਰਟ ਅਟੈਕ ਇੱਕ ਸੀਰੀਅਸ ਕੰਡੀਸ਼ਨ ਹੈ ਜਦੋਂ ਤੁਹਾਡੇ ਹਾਰਟ ਦੀ ਬਲੱਡ ਸਪਲਾਈ ਕੰਪਰੋਮਾਈਜ਼ ਹੋ ਜਾਂਦੀ ਹੈ ਤੇ ਹਾਰਟ ਮਸਲ ਡੈੱਡ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਬਿਮਾਰੀ ਨੂੰ ਤੁਸੀਂ ਇੱਕ ਰੀਅਲ ਲਾਈਫ ਸਿਚੁਏਸ਼ਨ ਨਾਲ ਕੰਪੇਅਰ ਕਰ ਸਕਦੇ ਹੋ। ਮੰਨ ਲਓ ਇੱਕ ਸ਼ਹਿਰ ਦੀ ਪਾਣੀ ਦੀ ਸਪਲਾਈ ਬੰਦ ਹੋ ਗਈ ਤਾਂ ਕੀ ਹੋਊਗਾ? ਉਸ ਸ਼ਹਿਰ ਦੇ ਲੋਕ ਹੌਲੀ-ਹੌਲੀ ਬਿਨਾਂ ਪਾਣੀ ਤੋਂ ਮਰਨੇ ਸ਼ੁਰੂ ਹੋ ਜਾਣਗੇ। ਜਿਵੇਂ ਇਸ ਕੇਸ ਦੇ ਵਿੱਚ ਹਾਰਟ ਮਸਲ ਬਿਨਾਂ ਬਲੱਡ ਸਪਲਾਈ ਤੋਂ ਮਰਨੀ ਸਟਾਰਟ ਹੋ ਜਾਊਗੀ ਤੇ ਪੇਸ਼ੈਂਟ ਹੌਲੀ-ਹੌਲੀ ਆਪਣੀ ਬਾਡੀ ਦੇ ਵਿੱਚ ਬਲੱਡ ਪੰਪ ਨਹੀਂ ਕਰ ਪਾਊਗਾ। ਸੋ ਸਭ ਤੋਂ ਪਹਿਲਾਂ ਇਹ ਸਮਝਦੇ ਹਾਂ ਕਿ ਹਾਰਟ ਕੀ ਚੀਜ਼ ਹੈ। ਹਾਰਟ ਇੱਕ ਕਦੇ ਵੀ ਨਾ ਥੱਕਣ ਵਾਲੀ ਮਸਲ ਹੈ ਜੋ ਆਪਣੀ ਬਾਡੀ ਨੂੰ 24 ਘੰਟੇ ਬਲੱਡ ਸਪਲਾਈ ਕਰਦੀ ਹੈ। ਤੁਸੀਂ ਸੋਚੋ, ਜੇ ਤੁਸੀਂ ਜਿਮ ਜਾਂਦੇ ਹੋ ਤਾਂ ਤੁਸੀਂ ਬਾਈਸੈਪਸ ਦੀ ਐਕਸਰਸਾਈਜ਼ ਲਾਉਂਦੇ ਹੋ ਜਾਂ ਕੋਈ ਹੋਰ ਐਕਸਰਸਾਈਜ਼ ਲਾਉਂਦੇ ਹੋ, ਤੁਹਾਡੀ ਮਸਲ ਥੱਕ ਜਾਂਦੀ ਹੈ। ਜਾਂ ਤੁਸੀਂ ਲੰਬਾ ਟਾਈਮ ਭੱਜਦੇ ਹੋ ਤਾਂ ਤੁਹਾਡੇ ਲੱਤਾਂ ਦੀਆਂ ਮਸਲਸ, ਤੁਹਾਡੀ ਬਾਡੀ ਥੱਕ ਜਾਂਦੀ ਹੈ। ਉਸੇ ਤਰੀਕੇ ਨਾਲ ਤੁਸੀਂ ਸੋਚੋ, ਜੇ ਹਾਰਟ ਵੀ ਥੱਕ ਜਾਵੇ ਤਾਂ ਆਪਣੀ ਬਾਡੀ ਚੱਲ ਨਹੀਂ ਪਾਊਗੀ। ਸੋ ਜੋ ਹਾਰਟ ਮਸਲ ਹੈ ਜਾਂ ਕਾਰਡੀਅਕ ਮਸਲ, ਉਹ ਕਦੇ ਵੀ ਨਾ ਥੱਕਣ ਵਾਲੀ ਮਸਲ ਹੈ ਜਿਹਨੂੰ ਕੰਟੀਨਿਊਅਸ ਬਲੱਡ ਸਪਲਾਈ ਦੀ ਲੋੜ ਪਊਗੀ ਤਾਂ ਕਿ ਉਹਨੂੰ ਕਨਸਟੈਂਟ ਆਕਸੀਜਨ ਤੇ ਨਿਊਟ੍ਰੀਐਂਟਸ ਮਿਲ ਸਕਣ। ਸੋ ਹਾਰਟ ਦੀ ਇਹ ਜੋ ਬਲੱਡ ਸਪਲਾਈ ਹੈ, ਉਹ ਕੋਰੋਨਰੀ ਆਰਟਰੀਜ਼ ਦੇ ਥਰੂ ਹਾਰਟ ਨੂੰ ਕੰਟੀਨਿਊਅਸਲੀ ਮਿਲਦੀ ਹੈ। ਸੋ ਜਦੋਂ ਇਹਨਾਂ ਕੋਰੋਨਰੀ ਆਰਟਰੀਜ਼ ਤੋਂ ਕੋਈ ਆਰਟਰੀ ਬਲੌਕ ਹੋ ਜਾਂਦੀ ਹੈ ਤਾਂ ਹਾਰਟ ਅਟੈਕ ਹੁੰਦਾ ਹੈ ਤੇ ਪੇਸ਼ੈਂਟ ਨੂੰ ਛਾਤੀ 'ਚ ਦਰਦ ਜਾਂ ਫਿਰ ਹੋਰ ਹਾਰਟ ਅਟੈਕ ਦੇ ਸਿੰਪਟਮਸ ਹੁੰਦੇ ਨੇ। ਸੋ ਜੋ ਹਾਰਟ ਅਟੈਕ ਹੋਣ ਦੇ ਰਿਸਕ ਫੈਕਟਰਸ ਹੁੰਦੇ ਨੇ, ਜੇ ਉਹ ਤੁਹਾਡੀ ਬਾਡੀ ਦੇ ਵਿੱਚ ਲੰਬਾ ਟਾਈਮ ਰਹਿਣ ਤਾਂ ਹੌਲੀ-ਹੌਲੀ ਤੁਹਾਡੀ ਜੋ ਕੋਰੋਨਰੀ ਆਰਟਰੀਜ਼ ਹੁੰਦੀਆਂ ਨੇ, ਉਹ ਨੈਰੋ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਹਦੇ ਵਿੱਚ ਬਲੌਕੇਜ ਹੋਣ ਦਾ ਚਾਂਸ ਵੱਧਦਾ ਜਾਂਦਾ ਹੈ। ਇਹ ਇਸ ਲਈ ਹੁੰਦਾ ਹੈ ਕਿਉਂਕਿ ਤੁਹਾਡੀ ਕੋਰੋਨਰੀ ਆਰਟਰੀਜ਼ ਦੇ ਵਿੱਚ ਪਲਾਕ ਬਣਨੀ ਸ਼ੁਰੂ ਹੋ ਜਾਂਦੀ ਹੈ। ਸੋ ਜਦੋਂ ਇਹ ਪਲਾਕ ਰਪਚਰ ਕਰਦੀ ਹੈ ਜਾਂ ਟੁੱਟਦੀ ਹੈ ਤਾਂ ਉੱਥੇ ਕਲੌਟ ਜੰਮ ਜਾਂਦਾ ਹੈ, ਤਾਂ ਕੋਰੋਨਰੀ ਆਰਟਰੀ ਬਲੌਕ ਹੋ ਜਾਂਦੀ ਹੈ ਤਾਂ ਪੇਸ਼ੈਂਟ ਨੂੰ ਹਾਰਟ ਅਟੈਕ ਹੁੰਦਾ ਹੈ। ਸੋ ਹਾਰਟ ਅਟੈਕ ਦੇ ਸਿੰਪਟਮ ਦਾ ਟਾਈਮ ਤੇ ਪਤਾ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਚੈਸਟ ਪੇਨ ਤਾਂ ਸਭ ਨੂੰ ਪਤਾ ਹੈ ਕਿ ਹਾਰਟ ਅਟੈਕ ਦੇ ਵਿੱਚ ਚੈਸਟ ਪੇਨ ਹੁੰਦਾ ਹੈ, ਪਰ ਇਸ ਇੱਕ ਚੀਜ਼ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿਉਂਕਿ ਹਾਰਟ ਅਟੈਕ ਦੇ ਸਿੰਪਟਮਸ ਬਿਨਾਂ ਚੈਸਟ ਪੇਨ ਤੋਂ ਵੀ ਹੋ ਸਕਦੇ ਨੇ। ਸੋ ਚੈਸਟ ਪੇਨ ਤੋਂ ਇਲਾਵਾ ਹੋਰ ਹੋਣ ਵਾਲੇ ਸਿੰਪਟਮਸ ਡਿਸਕਸ ਕਰਨ ਤੋਂ ਪਹਿਲਾਂ ਆਪਾਂ ਇਹ ਡਿਸਕਸ ਕਰਦੇ ਹਾਂ ਕਿ ਚੈਸਟ ਪੇਨ ਜੋ ਹਾਰਟ ਅਟੈਕ ਦੇ ਵਿੱਚ ਹੁੰਦਾ ਹੈ, ਉਹ ਕਿਸ ਤਰ੍ਹਾਂ ਦਾ ਹੁੰਦਾ ਹੈ। ਸੋ ਇਸ ਚੈਸਟ ਪੇਨ ਦੇ ਵਿੱਚ ਪੇਸ਼ੈਂਟ ਨੂੰ ਆਪਣੀ ਛਾਤੀ ਤੇ ਭਾਰੀਪਨ ਮਹਿਸੂਸ ਹੋਊਗਾ ਤੇ ਜਕੜਨ ਮਹਿਸੂਸ ਹੋਊਗੀ। ਸੋ ਨਾਲ ਪੇਸ਼ੈਂਟ ਨੂੰ ਪਸੀਨਾ, ਸਾਹ ਦਾ ਫੁੱਲਣਾ, ਘਬਰਾਹਟ, ਇਹ ਸਭ ਹੋ ਸਕਦਾ ਹੈ। ਜਿਵੇਂ ਫੀਮੇਲਸ ਤੇ ਓਲਡ ਏਜ ਵਾਲੇ ਲੋਕਾਂ ਦੇ ਵਿੱਚ ਚੈਸਟ ਪੇਨ ਤੋਂ ਇਲਾਵਾ ਦੂਸਰੇ ਸਿੰਪਟਮ ਹੋਣ ਦਾ ਰਿਸਕ ਵੀ ਰਹਿੰਦਾ ਹੈ। ਸੋ ਚੈਸਟ ਪੇਨ ਕਈ ਵਾਰੀ ਉਹਨਾਂ ਦੇ ਵਿੱਚ ਨਹੀਂ ਹੁੰਦਾ। ਸੋ ਇਹ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸੋ ਕਈ ਵਾਰ ਹਾਰਟ ਅਟੈਕ ਦੇ ਵਿੱਚ ਇਹ ਹੁੰਦਾ ਹੈ ਕਿ ਚੈਸਟ ਪੇਨ ਨਹੀਂ ਹੁੰਦਾ, ਬਟ ਪੇਸ਼ੈਂਟ ਨੂੰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਸੋ ਇਹ ਧਿਆਨ ਰੱਖਣਾ ਜ਼ਰੂਰੀ ਹੈ ਕਿ ਚੈਸਟ ਪੇਨ ਹਮੇਸ਼ਾ ਪ੍ਰੈਜ਼ੈਂਟ ਨਹੀਂ ਹੁੰਦਾ, ਜਾਂ ਫਿਰ ਪੇਸ਼ੈਂਟ ਨੂੰ ਕੋਈ ਵੀ ਸਿੰਪਟਮ ਨਹੀਂ ਹੈ, ਬਸ ਸਿਰਫ ਬਹੁਤ ਜ਼ਿਆਦਾ ਪਸੀਨਾ ਆ ਰਿਹਾ ਹੈ। ਕਈ ਵਾਰ ਤਾਂ ਇਹਨਾਂ ਸਿੰਪਟਮਸ ਦੇ ਵਿੱਚੋਂ ਪੇਸ਼ੈਂਟ ਨੂੰ ਕੋਈ ਵੀ ਸਿੰਪਟਮ ਨਹੀਂ ਹੁੰਦਾ। ਇਸ ਤੋਂ ਇਲਾਵਾ ਪੇਸ਼ੈਂਟ ਨੂੰ ਜੀ ਕੱਚਾ, ਉਲਟੀ ਜਾਂ ਫਿਰ ਚੱਕਰ ਆਉਣੇ, ਇਹ ਵੀ ਹੋ ਸਕਦੇ ਨੇ, ਜਾਂ ਫਿਰ ਬਿਲਕੁਲ ਹੀ ਸਾਇਲੈਂਟ ਐਮਆਈ ਵੀ ਹੋ ਸਕਦਾ ਹੈ। ਸਾਇਲੈਂਟ ਐਮਆਈ ਮਤਲਬ ਸਾਇਲੈਂਟ heart attack. ਸੋ ਜੇ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਅਨਐਕਸਪਲੇਨਡ ਸਿੰਪਟਮਸ ਹੁੰਦੇ ਨੇ ਤਾਂ ਮੈਡੀਕਲ ਕੇਅਰ ਸੀਕ ਕਰਨਾ ਬਹੁਤ ਇੰਪੋਰਟੈਂਟ ਹੈ ਜਲਦੀ ਤੋਂ ਜਲਦੀ, ਕਿਉਂਕਿ ਜੇ ਉਹ ਐਕਚੁਅਲੀ ਹਾਰਟ ਅਟੈਕ ਹੈ ਤਾਂ ਟਾਈਮ ਦੀ ਬਹੁਤ ਵੈਲਿਊ ਹੈ ਤੇ ਆਪਾਂ ਜਲਦੀ ਤੋਂ ਜਲਦੀ ਕੇਅਰ ਸੀਕ ਕਰਕੇ ਹਾਰਟ ਮਸਲ ਨੂੰ ਡੈਮੇਜ ਤੋਂ ਬਚਾ ਸਕਦੇ ਹਾਂ ਤੇ ਪੇਸ਼ੈਂਟ ਦੀ ਡੈਥ ਵੀ ਬਚ ਸਕਦੀ ਹੈ ਤੇ long term quality of life ਵੀ ਵਧੀਆ ਰਹਿ ਸਕਦੀ ਹੈ ਜੇ ਹਾਰਟ ਮਸਲ ਨੂੰ ਆਪਾਂ ਵੱਧ ਤੋਂ ਵੱਧ ਬਚਾ ਲਿਆ। ਸੋ ਹੁਣ ਆਪਾਂ ਡਿਸਕਸ ਕਰਦੇ ਹਾਂ ਹਾਰਟ ਅਟੈਕ ਦਾ ਰਿਸਕ ਵਧਾਉਣ ਵਾਲੇ ਫੈਕਟਰਸ ਜਾਂ ਫਿਰ ਰਿਸਕ ਫੈਕਟਰਸ।
ਸੋ ਕੁਝ ਰਿਸਕ ਫੈਕਟਰਸ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਤੇ ਆਪਣਾ ਕੰਟਰੋਲ ਹੈ ਤੇ ਕੁਝ ਰਿਸਕ ਫੈਕਟਰਸ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਤੇ ਆਪਣਾ ਕੋਈ ਕੰਟਰੋਲ ਨਹੀਂ ਹੈ। ਸੋ ਪਹਿਲਾਂ ਉਸ ਰਿਸਕ ਫੈਕਟਰ ਦੀ ਗੱਲ ਕਰਦੇ ਹਾਂ ਜਿਨ੍ਹਾਂ ਤੇ ਆਪਣਾ ਕੰਟਰੋਲ ਹੈ। ਉਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਹੈ ਸਮੋਕਿੰਗ। ਸੋ ਸਮੋਕਿੰਗ ਇੱਕ ਸਭ ਤੋਂ ਇੰਪੋਰਟੈਂਟ ਰਿਸਕ ਫੈਕਟਰ ਹੈ। ਜੇ ਆਪਾਂ ਉਹ ਕੰਟਰੋਲ ਕਰ ਲਿਆ, ਜੇ ਸਮੋਕਿੰਗ ਛੱਡ ਦਿੱਤੀ, ਤਾਂ ਹਾਰਟ ਅਟੈਕ ਹੋਣ ਦੇ ਰਿਸਕ ਬਹੁਤ ਘੱਟ ਜਾਂਦਾ ਹੈ। ਸੋ ਹੋਰ ਰਿਸਕ ਫੈਕਟਰਸ ਜਿਹੜੇ ਆਪਾਂ ਕੰਟਰੋਲ ਕਰ ਸਕਦੇ ਹਾਂ, ਉਹ ਨੇ ਹਾਈ ਬਲੱਡ ਪ੍ਰੈਸ਼ਰ, ਮੋਟਾਪਾ, ਐਕਸਰਸਾਈਜ਼ ਨਾ ਕਰਨਾ, ਸੈਡੈਂਟਰੀ ਲਾਈਫਸਟਾਈਲ ਫੋਲੋ ਕਰਨਾ, ਹਾਈ ਕੋਲੈਸਟਰੋਲ ਤੇ ਸਟ੍ਰੈਸ। ਸੋ ਹੁਣ ਆਪਾਂ ਉਹਨਾਂ ਰਿਸਕ ਫੈਕਟਰਸ ਦੀ ਗੱਲ ਕਰਦੇ ਹਾਂ ਜਿਨ੍ਹਾਂ ਤੇ ਆਪਣਾ ਕੰਟਰੋਲ ਨਹੀਂ ਹੈ। ਪਹਿਲੀ ਚੀਜ਼ ਤਾਂ ਹੈ ਜੈਨੇਟਿਕਸ ਜਾਂ ਪੇਸ਼ੈਂਟ ਨੂੰ ਕੋਈ ਫੈਮਿਲੀ ਹਿਸਟਰੀ ਹੈ। ਸੋ ਉਹਨਾਂ ਚੀਜ਼ਾਂ ਤੇ ਆਪਣਾ ਕੋਈ ਕੰਟਰੋਲ ਨਹੀਂ ਹੈ ਤੇ ਉਹਦੇ ਵਿੱਚ ਪੇਸ਼ੈਂਟ ਦਾ ਬਾਕੀਆਂ ਨਾਲੋਂ ਹਾਰਟ ਅਟੈਕ ਹੋਣ ਦਾ ਰਿਸਕ ਜ਼ਿਆਦਾ ਰਹਿੰਦਾ ਹੈ। ਦੂਸਰੀ ਚੀਜ਼ ਹੈ diabetes. ਹੁਣ diabetes ਦੇ ਵਿੱਚ ਹਾਰਟ ਅਟੈਕ ਦਾ ਰਿਸਕ ਬਹੁਤ ਵੱਧ ਜਾਂਦਾ ਹੈ ਤੇ ਨਾਰਮਲ ਪੋਪੂਲੇਸ਼ਨ ਨਾਲੋਂ ਰਿਸਕ ਕਾਫੀ ਜ਼ਿਆਦਾ ਹੁੰਦਾ ਹੈ diabetes ਵਾਲੇ ਪੇਸ਼ੈਂਟ ਦੇ ਵਿੱਚ। ਤੇ diabetes ਨੂੰ ਆਪਾਂ ਕੰਟਰੋਲ ਵੀ ਕਰਦੇ ਹਾਂ ਤਾਂ diabetes ਦੇ ਕੰਪਲਿਕੇਸ਼ਨ ਦਾ ਰਿਸਕ ਬਹੁਤ ਘੱਟ ਜਾਂਦਾ ਹੈ, ਪਰ ਹਾਰਟ ਅਟੈਕ ਇੱਕ ਇਸ ਤਰ੍ਹਾਂ ਦੀ ਕੰਪਲਿਕੇਸ਼ਨ ਹੈ ਜਿਹਦੇ ਵਿੱਚ ਤੁਸੀਂ diabetes ਨੂੰ ਕੰਟਰੋਲ ਵੀ ਕਰ ਲਓ ਤਾਂ ਤਾਂ ਵੀ ਹਾਰਟ ਅਟੈਕ ਦਾ ਰਿਸਕ ਕਾਫੀ ਹਾਈ ਰਹਿੰਦਾ ਹੈ। ਸੋ ਉਹਦੇ ਨਾਲ ਆਪਾਂ ਨੂੰ diabetes ਦੇ ਵਿੱਚ ਹਾਰਟ ਅਟੈਕ ਦਾ ਰਿਸਕ ਘਟਾਉਣ ਲਈ ਹੋਰ ਚੀਜ਼ਾਂ ਕੰਟਰੋਲ ਕਰਨੀਆਂ ਬਹੁਤ ਜ਼ਰੂਰੀ ਹੈ, ਜਿਵੇਂ ਬਲੱਡ ਕੋਲੈਸਟਰੋਲ ਤੇ ਬਲੱਡ ਪ੍ਰੈਸ਼ਰ। ਸੋ ਕੁਝ ਰਿਸਕ ਫੈਕਟਰਸ ਨੇ ਜਿਹੜੇ ਕਿ ਆਪਾਂ ਕੰਟਰੋਲ ਨਹੀਂ ਕਰ ਸਕਦੇ, ਬਟ ਕੁਝ ਰਿਸਕ ਫੈਕਟਰਸ ਜਿਹੜੇ ਆਪਣੇ ਕੰਟਰੋਲ ਦੇ ਵਿੱਚ ਨੇ, ਉਹਨਾਂ ਤੇ ਡੈਫੀਨੇਟਲੀ ਆਪਾਂ ਨੂੰ ਕੰਮ ਕਰਨਾ ਚਾਹੀਦਾ ਹੈ। ਸੋ ਇੱਕ ਵਾਰ ਸਮਰਾਈਜ਼ ਕਰਦੇ ਹਾਂ ਕਿ ਹਾਰਟ ਅਟੈਕ ਤੋਂ ਬਚਣ ਵਾਸਤੇ ਆਪਾਂ ਕੀ ਕੀ ਕਰ ਸਕਦੇ ਹਾਂ, ਆਪਣੀ ਲਾਈਫ ਸਟਾਈਲ ਦੇ ਵਿੱਚ ਕੀ ਕੀ ਚੇਂਜਸ ਲਿਆ ਸਕਦੇ ਹਾਂ। ਸਭ ਤੋਂ ਪਹਿਲਾਂ ਹੈਲਦੀ ਡਾਈਟ ਖਾਓ। ਦੂਸਰੀ ਚੀਜ਼ ਹੈ ਰੈਗੂਲਰ ਐਕਸਰਸਾਈਜ਼ ਕਰੋ। ਤੀਸਰੀ ਚੀਜ਼, ਆਪਣਾ weight control 'ਚ ਰੱਖੋ। ਚੌਥੀ ਚੀਜ਼ ਸਭ ਤੋਂ ਇੰਪੋਰਟੈਂਟ, ਸਮੋਕਿੰਗ ਬਿਲਕੁਲ ਬੰਦ ਕਰ ਦਿਓ। ਸਮੋਕਿੰਗ ਸਭ ਤੋਂ ਵੱਡਾ ਰਿਸਕ ਫੈਕਟਰ ਹੈ ਜਿਹੜਾ ਕਿ ਆਪਾਂ ਕੰਟਰੋਲ ਕਰ ਸਕਦੇ ਹਾਂ। ਪੰਜਵੀਂ ਚੀਜ਼ ਹੈ ਆਪਣਾ ਸਟ੍ਰੈਸ ਕੰਟਰੋਲ 'ਚ ਰੱਖੋ। ਹੁਣ ਸਟ੍ਰੈਸ ਮੈਨੇਜ ਕਰਨ ਦੇ ਅਲੱਗ-ਅਲੱਗ ਤਰੀਕੇ ਨੇ, ਉਹ ਇੱਕ ਪੂਰਾ ਡਿਫਰੈਂਟ ਟੌਪਿਕ ਹੈ। ਜੇ ਤੁਹਾਡੇ ਆਸ-ਪਾਸ ਕਿਸੇ ਨੂੰ ਵੀ ਹਾਰਟ ਅਟੈਕ ਦੇ symptoms ਆ ਰਹੇ ਨੇ ਤਾਂ ਤੁਹਾਨੂੰ ਇਮੀਡੀਏਟਲੀ ਹਸਪੀਟਲ ਕਾਲ ਕਰਨੀ ਚਾਹੀਦੀ ਹੈ ਤੇ ਐਂਬੂਲੈਂਸ ਬੁਲਾਉਣੀ ਚਾਹੀਦੀ ਹੈ, because time ਦੀ ਬਹੁਤ ਕੀਮਤ ਹੈ। ਸੋ ਜਿੰਨੀ ਜਲਦੀ ਤੁਸੀਂ ਹਸਪੀਟਲ ਪਹੁੰਚੋਗੇ, ਉਨੀ ਜਲਦੀ ਮੈਡੀਕਲ ਟੀਮ ਤੁਹਾਨੂੰ ਐਮਰਜੈਂਸੀ ਟ੍ਰੀਟਮੈਂਟ ਦੇ ਪਾਊਗੀ ਤੇ ਹਾਰਟ ਦੀ ਜੋ ਮਸਲ ਹੈ ਉਸ ਨੂੰ ਡੈਮੇਜ ਤੋਂ ਵੱਧ ਤੋਂ ਵੱਧ ਟਾਈਮਲੀ ਟ੍ਰੀਟਮੈਂਟ ਨਾਲ ਬਚਾ ਪਾਊਗੀ। ਸੋ ਜਦੋਂ ਹਾਰਟ ਅਟੈਕ ਦੇ ਕੇਸ ਦੇ ਵਿੱਚ ਤੁਸੀਂ ਹਸਪੀਟਲ ਜਾਂਦੇ ਹੋ ਤਾਂ ਤੁਹਾਨੂੰ ਹਸਪੀਟਲ ਦੀ ਜੋ ਮੈਡੀਕਲ ਟੀਮ ਹੈ ਉਹ ਦੋ ਤਰ੍ਹਾਂ ਦੀ ਟ੍ਰੀਟਮੈਂਟ ਆਫਰ ਕਰੂਗੀ। ਇੱਕ ਹੈ ਦਵਾਈਆਂ, ਦੂਸਰੀ ਚੀਜ਼ ਹੈ ਸਟੈਂਟਿੰਗ। ਸੋ ਸਟੈਂਟ ਇੱਕ ਇਸ ਤਰ੍ਹਾਂ ਦੀ ਡਿਵਾਈਸ ਹੈ ਜੋ ਕਿ ਕਾਰਡੀਓਲੋਜਿਸਟ ਤੁਹਾਡੀ ਕੋਰੋਨਰੀ ਆਰਟਰੀ ਦੇ ਵਿੱਚ ਪਾਉਂਦਾ ਹੈ ਤਾਂ ਕਿ ਤੁਹਾਡਾ ਜੋ ਬਲੱਡ ਸਪਲਾਈ ਹੈ ਰੀਸਟੋਰ ਹੋ ਜਾਵੇ। ਤੁਸੀਂ ਇਸ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਕਿ ਸਟੈਂਟ ਕਿਵੇਂ ਕੰਮ ਕਰਦਾ ਹੈ। ਦੇਖੋ, ਇਸ ਵੀਡੀਓ ਦੇ ਵਿੱਚ ਪਲਾਕ ਨੇ ਬਲੱਡ ਸਪਲਾਈ ਬਲੌਕ ਕਰ ਰੱਖੀ ਸੀ ਤੇ ਇਹ ਸਟੈਂਟ ਨੇ ਇਹ ਬਲੱਡ ਸਪਲਾਈ ਰੀਸਟੋਰ ਕਰ ਦਿੱਤੀ ਹੈ। ਸੋ ਬੇਸਿਕ ਇਹੀ ਹੈ। ਸੋ ਹਾਰਟ ਅਟੈਕ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਵੱਡਾ ਹਾਰਟ ਅਟੈਕ, ਇੱਕ ਛੋਟਾ ਹਾਰਟ ਅਟੈਕ। ਜੋ ਵੱਡਾ ਹਾਰਟ ਅਟੈਕ ਹੈ ਉਹਦੇ ਵਿੱਚ ਸਟੈਂਟ ਦੀ ਲੋੜ ਪੈਂਦੀ ਹੈ ਆਮ ਤੌਰ ਤੇ, ਤੇ ਉਹ ਐਮਰਜੈਂਸੀ ਜੇ ਜਲਦੀ ਤੋਂ ਜਲਦੀ ਪੇਸ਼ੈਂਟ ਨੂੰ ਪੈ ਜਾਵੇ ਵਿਦਇਨ 12 ਆਵਰਸ, 12 ਆਵਰਸ ਤਾਂ ਕਹਿਣ ਦੀ ਗੱਲ ਹੈ, ਜੇ ਜਿੰਨਾ ਵੀ ਤੁਸੀਂ ਜਲਦੀ ਤੋਂ ਜਲਦੀ ਪਾਓਗੇ ਓਨਾ ਹਾਰਟ ਮਸਲ ਨੂੰ ਡੈਮੇਜ ਘੱਟ ਹੋਊਗਾ। ਸੋ ਬਹੁਤ ਸਾਰੇ ਇਸ ਤਰ੍ਹਾਂ ਦੇ ਪੇਸ਼ੈਂਟ ਹੁੰਦੇ ਨੇ ਜਿਨ੍ਹਾਂ ਨੂੰ ਹਾਰਟ ਅਟੈਕ ਹੁੰਦਾ ਹੈ, ਪਰ ਉਹ ਟਾਈਮ ਤੇ ਉਹਨਾਂ ਨੂੰ ਕੇਅਰ ਨਹੀਂ ਮਿਲਦੀ ਜਾਂ ਫਿਰ ਉਹ ਕੇਅਰ ਨਹੀਂ ਲੈਂਦੇ। ਸੋ ਉਹਨਾਂ ਦੀ ਜੋ ਹਾਰਟ ਦੀ ਬਲੱਡ ਪੰਪਿੰਗ ਕਪੈਸਿਟੀ ਹੈ ਉਹ ਘੱਟ ਜਾਂਦੀ ਹੈ ਤੇ ਹੌਲੀ ਹੌਲੀ ਉਹਨਾਂ ਨੂੰ ਕੰਜੈਸਟਿਵ ਹਾਰਟ ਫੇਲੀਅਰ ਹੋ ਜਾਂਦਾ ਹੈ।
ਕੰਜੈਸਟਿਵ ਹਾਰਟ ਫੇਲਿਅਰ ਦੇ ਵਿੱਚ ਕੀ ਹੁੰਦਾ ਕਿ ਉਹਨਾਂ ਨੂੰ ਸਾਹ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ ਹੌਲੀ ਹੌਲੀ ਤੇ ਉਹਨਾਂ ਨੂੰ ਬਾਡੀ ਤੇ ਸੋਜ ਵੀ ਆਉਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਤਰ੍ਹਾਂ ਦੇ ਕੇਸ ਦੇ ਵਿੱਚ ਜੇ ਤੁਸੀਂ ਐਮਰਜੈਂਸੀ ਕੇਅਰ ਨਹੀਂ ਲੈਂਦੇ, ਤਾਂ ਤੁਹਾਨੂੰ ਲੌਂਗ ਟਰਮ ਦੇ ਵਿੱਚ ਕੰਜੈਸਟਿਵ ਹਾਰਟ ਫੇਲਿਅਰ ਦੀ ਪ੍ਰੋਬਲਮ ਵੀ ਹੋ ਸਕਦੀ ਹੈ ਤੇ ਕੁਆਲਿਟੀ ਆਫ ਲਾਈਫ ਬਹੁਤ ਪੂਰ ਹੋ ਜਾਂਦੀ ਹੈ ਇਸ ਕੇਸ ਦੇ ਵਿੱਚ। ਸੋ ਹਾਰਟ ਦੀ ਬਿਮਾਰੀ ਨੂੰ ਸਮਝਣਾ ਤੇ ਸਹੀ ਸਟੈਪਸ ਲੈਣੇ ਬਹੁਤ ਇੰਪੋਰਟੈਂਟ ਨੇ ਤੇ ਇਹਦੇ ਨਾਲ ਬਹੁਤ ਲੋਕਾਂ ਦੀ ਜਾਨ ਬਚ ਸਕਦੀ ਹੈ ਤੇ ਕੁਆਲਿਟੀ ਆਫ ਲਾਈਫ ਵਧੀਆ ਰਹਿ ਸਕਦੀ ਹੈ। ਸਹੀ ਲਾਈਫ ਸਟਾਈਲ ਨੂੰ ਚੁਣਨਾ ਤੇ symptoms ਦਾ ਪਤਾ ਹੋਣਾ ਬਹੁਤ ਇੰਪੋਰਟੈਂਟ ਹੈ ਤੇ ਇਹਦੇ ਨਾਲ ਤੁਹਾਡਾ ਹਾਰਟ ਅਟੈਕ ਦਾ ਰਿਸਕ ਘਟ ਜਾਵੇਗਾ। ਜੇ ਤੁਹਾਨੂੰ ਇਹ ਇਨਫੋਰਮੇਸ਼ਨ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਸੋਸ਼ਲ ਮੀਡੀਆ ਤੇ ਤੇ WhatsApp groups ਤੇ। Thank you so much.